ਸਿਹਤ ਕੋਈ ਬਹੁਤ ਵਧੀਆ ਨਹੀਂ ਹੈਗੀ। ਅ, ਅੱਜ ਇੱਕੀਵਾਂ ਬਾਈਵਾਂ ਦਿਨ ਉਹਨਾਂ ਦਾ ਚੱਲ ਰਿਹਾ ਆ ਫਾਸਟ ਦਾ, ਤੇ ਤੀਜੇ ਚੌਥੇ ਦਿਨ ਤੋਂ ਬਾਅਦ ਹੀ ਬੋਡੀ ਆਪਣੇ ਆਪ ਨੂੰ ਖਾਣਾ ਸ਼ੁਰੂ ਕਰ ਦਿੰਦੀ ਆ ਹੌਲੀ ਹੌਲੀ, ਕਿਉਂਕਿ ਉਹਨੂੰ ਕਿਤੇ ਨਾ ਕਿਤੇ ਤੋਂ ਐਨਰਜੀ ਚਾਹੀਦੀ ਆ। ਤੇ ਵੀਹਵਾਂ ਇੱਕੀਵਾਂ ਦਿਨ ਹੋਣ ਕਰਕੇ ਉਹਨਾਂ ਦਾ ਮਸਲ ਲਾਸ ਵੀ ਕਾਫੀ ਜ਼ਿਆਦਾ ਹੋ ਗਿਆ ਆ। ਬਾਈਵਾਂ ਦਿਨ ਹੋਣ ਕਰਕੇ ਉਹਨਾਂ ਦਾ ਮਸਲ ਲਾਸ ਵੀ ਕਾਫੀ ਹੋ ਗਿਆ ਆ। ਉਹਨਾਂ ਦੇ ਕਿਡਨੀ ਮਾਰਕਰਸ ਆ ਜਿਹੜੇ, ਉਹ ਵੱਧ ਆ ਰਹੇ ਨੇ ਹੁਣ। ਉਹਨਾਂ ਦੇ ਲਿਵਰ ਮਾਰਕਰਸ ਨੇ, ਉਹ ਵੱਧ ਗਏ ਨੇ ਕਾਫੀ। ਉਹਨਾਂ ਦੀ ਯੂਰਿਨ ਆਊਟਪੁੱਟ ਘਟ ਚੁੱਕੀ ਹੈ, ਅਹ ਮਤਲਬ ਭਾ- ਜ਼ਿਆਦਾ ਮਾਤਰਾ ਦੇ ਵਿੱਚ ਆ ਰਹੇ ਨੇ, ਜਿਹਦਾ ਮਤਲਬ ਇਹ ਹੈ ਕਿ ਉਹ ਅਹ ਜਿਹੜਾ ਸਰੀਰ ਆ, ਉਹ ਹੁਣ ਬਾਹਰੋਂ ਦੇ ਕਿਤੇ ਉਹਨੂੰ ਮਿਲਣੀ ਨਹੀਂ ਨਿਊਟ੍ਰੀਸ਼ਨ, ਤੇ ਫਿਰ ਉਹ ਆਪਣੇ ਆਪ ਨੂੰ ਹੀ ਅੰਦਰੋਂ ਆਪਣੇ ਜਿਹੜੀ ਉਹਨੇ ਅਹ ਊਰਜਾ ਇਕੱਠੀ ਕੀਤੀ ਹੁੰਦੀ ਆ, ਕੋਈ ਸੈੱਲ ਨੇ ਇਹ ਉਹ, ਉਹਨਾਂ ਨੂੰ ਕਰ ਮਾਰ ਮੂਰ ਕੇ ਆਪੇ ਹੀ ਖਾ ਰਹੇ ਉਹਨੂੰ ਐਨਰਜੀ ਬਣਾ ਕੇ। ਸੋ ਹਾਲਤ ਕੋਈ ਬਹੁਤ ਵਧੀਆ ਨਹੀਂ ਹੈ ਉਹਨਾਂ ਦੀ। ਸਕਿਨ ਦੀ ਸਕਿਨ ਦਾ ਕਲਰ ਵੀ ਪੇਲ ਯੈਲੋ ਹੋ ਚੁੱਕਿਆ ਆ ਅ, ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਕਿਸੇ ਵੀ ਟਾਈਮ ਘਟ ਜਾਂਦਾ ਆ, ਤੇ ਉਹ ਕਾਫੀ ਬੜੀ ਚਿੰਤਾ ਦੀ ਸਥਿਤੀ ਆ। ਇਲੈਕਟ੍ਰੋਲਾਈਟ ਇੰਬੈਲੈਂਸ ਆ। ਇਲੈਕਟ੍ਰੋਲਾਈਟ ਇੰਬੈਲੈਂਸ ਕਰਕੇ ਕਿਸੇ ਵੀ ਵੇਲੇ ਕਾਰਡੀਅਕ ਅਰੈਸਟ ਆ ਸਕਦਾ ਵਾ ਬੰਦੇ ਨੂੰ, ਕੁਝ ਵੀ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਚੌਵੀ ਘੰਟੇ ਉਹਨਾਂ ਦੇ ਕੋਲ ਸਾਡੀ ਟੀਮ ਬੈਠੀ ਆ, ਧਿਆਨ ਰੱਖ ਰਹੀ ਉਹਨਾਂ ਦਾ, ਬਟ ਅਸੀਂ ਸਾਡੇ ਵੀ ਹੱਥ ਬੱਝੇ ਆ। ਪ੍ਰਧਾਨ ਜੀ ਸਾਨੂੰ ਕੁਝ ਵੀ, ਜਿਵੇਂ ਅਸੀਂ ਉਹਨਾਂ ਨੂੰ ਕੋਈ ਮੈਡੀਸਿਨ ਨਹੀਂ ਐਡਮਿਨਿਸਟਰ ਕਰ ਸਕਦੇ, ਕੋਈ ਉਹਨਾਂ ਨੂੰ ਫਲੂਇਡ ਨਹੀਂ ਐਡਮਿਨਿਸਟਰ ਕਰ ਸਕਦੇ। ਅ, ਜਿਹੜੀਆਂ ਚੀਜ਼ਾਂ ਦੇ ਕਰਕੇ ਉਹਨਾਂ ਦੀ ਸਿਹਤ ਖਰਾਬ ਹੋ ਰਹੀ ਆ, ਖਾਣਾ ਨਾ ਖਾਣ ਕਰਕੇ, ਭੁੱਖੇ ਰਹਿਣ ਕਰਕੇ, ਉਹ ਚੀਜ਼ ਦੇ ਵਿੱਚ ਕੋਈ ਚੇਂਜਸ ਤੇ ਆਏ ਨਹੀਂ ਹਜੇ ਤੱਕ। ਸੋ ਉਹ ਡਿਟੀਰੀਓਰੇਟ ਹੀ ਹੋ ਰਹੀ ਆ। ਆਪਾਂ ਕੋਈ ਇਹ ਨਹੀਂ ਕਵਾਂਗੇ ਵੀ ਰੁਕ ਗਈ ਆ ਜਾਂ ਫਿਰ ਹੁਣ ਸਹੀ ਹੋ ਜਾਏਗੀ। ਸੋ ਉਹ ਦਿਨ ਬ ਦਿਨ ਡਿਟੀਰੀਓਰੇਟ ਹੋ ਰਹੀ ਆ, ਤੇ ਇਸ ਪੇਸ ਦੇ ਉੱਤੇ ਜਦੋਂ ਬਾਈਵਾਂ ਤੇਈਵਾਂ ਦਿਨ ਆ ਜਾਂਦਾ ਆ, ਤੇ ਉਦੋਂ ਫਿਰ ਹਾਲਤ ਇੱਕਦਮ ਖਰਾਬ ਹੁੰਦੀ ਆ। ਜਦੋਂ ਕੋਈ ਇੱਕ ਵੀ ਆਰਗਨ ਥੋੜਾ ਬਹੁਤ ਵੀ ਇਹਨਾਂ ਦਾ ਕੰਪਰੋਮਾਈਜ਼ ਹੋਏਗਾ, ਤੇ ਉਹ ਬਾਕੀ ਦੇ ਬਾਕੀ ਸਾਰੇ ਬਾਡੀ ਦੇ ਆਰਗਨਸ ਨੂੰ ਨਾਲ ਲੈ ਕੇ ਹੀ ਅ, ਕੰਮ ਕਰੇਗਾ। ਸਾਡੀ ਕੋਸ਼ਿਸ਼ ਚੱਲ ਰਹੀ ਆ। ਸਾਡੀ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਦੇ ਅਸੀਂ ਇੱਕ ਹਜ਼ਾਰ ਤੋਂ ਵੱਧ ਡਾਕਟਰਸ ਵਰਲਡ ਵਾਈਡ ਇਸ ਚੀਜ਼ ਨੂੰ ਅ, ਦੇਖ ਰਹੇ ਆ, ਐਨਾਲਾਈਜ਼ ਕਰ ਰਹੇ ਆ। ਸਾਡੀਆਂ ਜਿਹੜੀਆਂ ਰਿਪੋਰਟਸ ਨੇ, ਬਲੱਡ ਰਿਪੋਰਟਸ, ਇਹਨਾਂ ਦਾ ਫਿਜ਼ੀਕਲ ਐਗਜ਼ਾਮ, ਜੋ ਵੀ ਅਸੀਂ ਇਹਨਾਂ ਦੇ ਵਾਈਟਲਸ ਲੈ ਰਹੇ ਆ, ਸਾਡੇ ਬਾਹਰ ਸਾਡੇ ਕਾਰਡੀਓਲੋਜਿਸਟ ਨੇ, ਨੈਫਰੋਲੋਜਿਸਟ ਨੇ, ਔਂਕੋਲੋਜਿਸਟ ਨੇ, ਜਿਹੜੇ ਕੈਂਸਰ ਸਪੈਸ਼ਲਿਸਟ ਜਾਂ ਫਿਰ ਗੈਸਟ੍ਰੋਲੋਜਿਸਟ ਨੇ, ਸੋ ਕਾਫੀ ਸਪੈਸ਼ਲਿਸਟ ਇਹਨਾਂ ਦੀਆਂ ਰੋਜ਼ ਰਿਪੋਰਟਾਂ ਅ, ਨਿੱਤ ਦੇਖਦੇ ਨੇ। ਉਹ ਡਾਕਟਰ ਸਾਹਿਬ ਹੁਣੀ ਸਾਡੇ ਨਾਲ ਰੋਜ਼ ਮੀਟਿੰਗਾਂ ਕਰਦੇ ਨੇ ਸਕਾਈਪ ਦੇ ਉੱਤੇ, ਵੀਡੀਓ ਕਾਲ ਦੇ ਉੱਤੇ ਅਸੀਂ ਡਿਸਕਸ ਕਰਦੇ ਆ ਇਹਨਾਂ ਦੀ ਸਿਹਤ ਨੂੰ। ਸੋ ਅਸੀਂ ਇਸ ਵੇਲੇ ਇਹੀ ਕਹਿ ਸਕਦੇ ਹਾਂ ਕਿ ਅਸੀਂ ਮੋਨੀਟਰ ਕਰ ਰਹੇ ਹਾਂ, ਪਰ ਉਹ ਸਾਨੂੰ ਕੁਛ ਅੱਗੋਂ ਇਲਾਜ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਕੀ ਇਲਾਜ ਤੇ ਸਾਨੂੰ ਕਰਨ ਹੀ ਨਹੀਂ ਦਿੰਦੇ। ਇਲਾਜ ਕਿਵੇਂ ਹੁਣ, ਨਾ ਤੇ ਖਾਣਾ ਖਾਂਦੇ ਆ, ਫਿਰ ਨਾ ਦਵਾਈ ਲੈਂਦੇ ਆ। ਬਟ ਕੋਸ਼ਿਸ਼ ਜਾਰੀ ਹੈ। ਇਹੀ ਹੈ ਕਿ ਮੇਰੀ ਸਾਰਿਆਂ ਨੂੰ ਅਰਦਾਸ ਹੈ ਕਿ ਸਾਰੇ ਚੜ ਪ੍ਰਧਾਨ ਜੀ ਵਾਂਗੂ ਚੜ੍ਹਦੀ ਕਲਾ ਵਿੱਚ ਰਹਿਣ। ਸਾ- ਅਸੀਂ ਅੰਦਰੋਂ ਘਬਰਾਏ ਪਏ ਆ, ਪਰ ਪ੍ਰਧਾਨ ਜੀ ਦਾ ਹਜੇ ਵੀ ਅ, ਉਤਸ਼ਾਹ ਪੂਰਾ ਫੁੱਲ ਹੈ। ਅਸੀਂ ਤੇ ਉਹਨਾਂ ਨੂੰ ਕਦੀ ਕਹਿੰਦੇ ਆ ਕਿ ਪ੍ਰਧਾਨ ਜੀ, ਆ ਵੀ ਵੇਖ ਚੈੱਕ ਕਰ ਲਈਏ, ਆ ਵੀ ਅਸੀਂ ਚੈੱਕ ਕਰਨਾ ਵਾ, ਉਹ ਕਹਿੰਦੇ ਨਹੀਂ, ਅਜੇ ਕਿ ਮੈਂ ਠੀਕ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਸੋ ਇੱਥੇ ਵੀ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਵੱਲੋਂ ਸਾਡੇ ਪੰਜਾਹ ਡਾਕਟਰਸ ਸਪੈਸੀਫਿਕ ਇਸ ਲੋਕੇਸ਼ਨ ਦੇ ਉੱਤੇ ਡੈਡੀਕੇਟਡ ਆ, ਜਿਹੜੇ ਕਿ ਇੱਥੇ ਇਨਵੋਲਵਡ ਆ। ਵਾਰੀ-ਵਾਰੀ ਰੋਟੇਸ਼ਨ ਵਾਈਜ਼ ਅਸੀਂ ਆਉਂਦੇ ਆ, ਚੈੱਕ ਕਰਦੇ ਆ। ਹੋਰ ਵੀ ਇੱਥੇ ਸਾਡੀ ਐਂਬੂਲੈਂਸ ਲੱਗੀ, ਬਾਕੀ ਵੀ ਜਿਹੜੀ ਸੰਗਤ ਇੱਥੇ ਆ ਉਹਨਾਂ ਨੂੰ ਵੀ ਮੈਡੀਕਲ ਸਹੂਲਤ ਇੱਥੇ ਦਿੱਤੀ ਜਾ ਰਹੀ ਆ। ਤੇ ਬਸ ਜੀ, ਧੰਨਵਾਦ।
ਡਾਕਟਰ ਸਾਹਿਬ, ਮਲਟੀਪਲ ਆਰਗਨ ਫੇਲੀਅਰ ਦਾ ਖਤਰਾ ਬਣ ਗਿਆ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ?
ਦੇਖੋ ਜੀ, ਸ- ਹੁਣ ਜਿਵੇਂ ਲਿਵਰ ਮਾਰਕਰਸ ਐਲੀਵੇਟਡ ਆ, ਮਤਲਬ ਲਿਵਰ ਦੇ ਵਿੱਚ ਡੈਮੇਜ ਹੋ ਰਿਹਾ ਵਾ। ਕਿਡਨੀ ਮਾਰਕਰਸ ਐਲੀਵੇਟਡ ਆ, ਕਿਡਨੀ ਦੇ ਵਿੱਚ ਡੈਮੇਜ ਹੋ ਰਿਹਾ ਵਾ। ਸੋ ਜਦੋਂ ਇੱਕ ਵੀ ਇਹਨਾਂ ਵਿੱਚ ਆਰਗਨ ਥੋੜਾ ਜਿਹਾ ਵੀ ਕੰਪਰੋਮਾਈਜ਼ ਹੁੰਦਾ ਆ ਨਾ, ਉਹਨੇ ਆਪਣੇ ਲਾਗੇ ਤਾਗੇ ਵਾਲਾ ਜਿਹੜਾ ਇਕੁਇਲਿਬ੍ਰੀਅਮ ਹੈ ਉਹ ਖਰਾਬ ਕਰ ਦੇਣਾ ਹੈ। ਸੋ ਉਹ ਇੱਕ ਅ, ਕੀ ਇੱਕ ਬੈਲੈਂਸ ਦੇ ਵਿੱਚ ਇਸ ਤਰ੍ਹਾਂ ਫਿਰ ਉਹ ਬੜੀ ਜਲਦੀ ਨਾਲ ਇਹ ਹੋ ਸਕਦਾ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ ਦੀ ਹੁਣ ਹਾਲਤ ਨੇ, ਹਾਲਾਤ ਬਣੇ ਹੋਏ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ, ਹੁਣ ਤੁਰੰਤ ਉਹਨਾਂ ਨੂੰ ਡਾਕਟਰੀ ਸਹਾਇਤਾ ਦੀ ਲੋੜ ਹੈ ਜਾਂ ਕਿਉਂਕਿ ਉਹਨਾਂ ਨੂੰ ਜੀਣ ਦੇ ਲਈ ਕੀ ਕਰਨਾ ਚਾਹੀਦਾ ਹੈ, ਤੁਹਾਡੀ ਸਲਾਹ ਕੀ?
ਦੇਖੋ ਜੀ, ਜੀਣ ਦੇ ਲਈ ਤੇ ਵੇਖੋ ਹੁਣ ਇਹ ਇੱਕ ਹੁਣ ਗੱਡੀ ਚੱਲਣ ਵਾਸਤੇ ਵਿੱਚ ਤੇਲ ਤੇ ਚਾਹੀਦਾ ਆ, ਹਨਾ? ਹੁਣ ਉਹ ਖਾਣਾ ਨਹੀਂ ਖਾ ਰਹੇ ਤੇ ਆਪਾਂ ਉਸ ਚੀਜ਼ ਨੂੰ ਕਿਸੇ ਚੀਜ਼ ਨਾਲ ਸਬਸਟੀਟਿਊਟ ਨਹੀਂ ਕਰ ਸਕਦੇ। ਅਸੀਂ ਜ਼ਿਆਦਾ ਤੋਂ ਜ਼ਿਆਦਾ ਅ, ਉਹਨਾਂ ਨੂੰ ਕੋਈ ਫਲੂਇਡ ਲਾ ਸਕਦੇ ਸੀ ਜਾਂ ਫਿਰ ਕੁਛ ਇਸ ਤਰ੍ਹਾਂ ਕੋਈ ਮਲਟੀ ਵਿਟਾਮਿਨਸ ਪਾ ਸਕਦੇ ਵਾਂ, ਬਟ ਉਹ ਸਾਨੂੰ ਅਲਾਉ ਨਹੀਂ ਕਰਦੇ। ਉਹ ਕਹਿੰਦੇ ਕਿ ਮੈਂ ਬੈਠਾ ਹੀ ਮਰਨ ਵਰਤ ਤੇ ਆ ਤੇ ਮੈਨੂੰ ਫਿਰ ਬਚਾਉਣ ਦੀ ਕੋਈ ਕੋਸ਼ਿਸ਼ ਕੀਤੀ ਹੀ ਨਾ ਜਾਵੇ। ਮੈਂ ਜਿਸ ਤਰ੍ਹਾਂ ਉਹ ਨੈਚੁਰਲ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਮੈਂ ਰੱਬ ਦੇ ਆਸਰੇ ਤੇ ਮੈਂ ਤੁਹਾਡੇ ਸਾਰਿਆਂ ਦੀ, ਅ, ਸੰਗਤ ਦੀ, ਕਿਸ- ਕਿਸਾਨਾਂ ਦੀ, ਸਾਰੀ ਆਪਣੀ ਪਬਲਿਕ ਦੀਆਂ ਆਸਾਂ ਤੇ ਬੈਠਾ ਵਾਂ। ਤੇ ਮਤਲਬ ਇਹੀ ਆਪਾਂ ਹੁਣ ਕੀ ਕਹਿ ਸਕਦੇ ਹਾਂ।
ਜੀ।